ਵਾਇਰ ਰੋਇ ਦੇ ਚਿੜੀ ਦੇ ਬੱਚੇ ਮੈਨੂੰ ਲੱਗਿਆ ਸੱਪ ਹੁੰਦਾ ਧਿਆਨਾ ਵੀਰ ਧਿਆਨਾ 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 ਇਹ ਉੱਥੇ ਰੱਖ ਧਿਆਨਾ ਧਿਆਨਾ ਛਾ ਅਸੀਂ ਮਾਰਦੇ ਆ ਆ ਕੱਲੇ ਨੇ ਮਿੱਟੀ ਸੁਟੀ ਏ ਲਾਵਨੇ ਠੀਕ ਏ ਭਈਆ ਓਕੇ ਜੀ ਸਾਗਰ ਤੂੰ ਮੋੜੇ ਚੁੱਕਾ ਨਾ ਆ ਤੇਰਾ ਹੀ ਸਾਗਰ ਦੀ ਜੁੱਤੀ ਮਹਿੰਗੀ ਆ ਡੇਰੀ ਛੜ ਦੇ ਛੜ ਦੇ ਦੂਰ ਬੜੀ ਲਓ 사ਸਤਰੀ ਗਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਗਰੁੱਪ ਹੁਲਰ ਤੇ ਅੱਜ ਤੋਂ ਹੀ ਵੇਖ ਲੈਣਾ ਵਾ ਚੱਲ ਪਰਣਾ ਬੰਨੇ ਆਂ ਅਸੀਂ ਚੱਲੇ ਆ ਕਿਹੇ ਵਧੀਆ ਕੰਮ ਸੇਵਾ ਕਰਨ ਚੱਲੇ ਆ ਤੇ ਸਾਡੇ ਨਾਲ ਇੱਥੇ ਲਾਗੇ ਗੋਲਵਾਰਡ ਪੈਂਦਾ ਵਾ ਤੇ ਗੋਲਵਾਰਡ ਨਾਲ ਕਿਸੇ ਦੀ ਛੱਤ ਡੇਗੀ ਹਿੱਮੀ ਕਰਨ ਤੇ ਇਧਰੋਂ ਮੈਂ ਤੇ ਸਾਗਰ ਤੇ ਲਵਪੰਗੂ ਅਸੀਂ ਤਿੰਨੇ ਆਣੇ ਚੱਲੇ ਆ ਨਾਲ ਹੈਲਪ ਕਰਾਉਣ ਮਾੜੀ ਮੋਟ ਉਹਨਾਂ ਨੇ ਵੀਰ ਨੇ ਸਾਨੂੰ ਫੋਨ ਲਾਇਆ ਵੀ ਜੇ ਤੁਸੀਂ ਹੈਗੇ ਦੋ ਜਾਂ ਤਿੰਨੇ ਆਣੇ ਤੁਸੀਂ ਆ ਜਾਓ ਤੇ ਅਸੀਂ ਲਵਪੰਗੂ ਨੂੰ ਡੀ ਕਰਨ ਆਂ ਤੇ ਅਸੀਂ ਉੱਥੇ ਜਾ ਕੇ ਵੇਖਾਂਗੇ ਭਲਾ ਵੀ ਕੀ ਮਾਹੌਲ ਝਾਲਿਆ ਉਹ ਆਂਦੇ ਆ ਵੀ ਇਹਨਾਂ ਦਾ ਢਾਗੇ ਸਾਰੀ ਛੱਤ ਤੇ ਆਪਾਂ ਨਵੀਂ ਜਿਹੜੀ ਆ ਉਹ ਸੇਵਾ ਸਾਰੀ ਇਕੱਠੀ ਹੋਈ ਆ ਤੇ ਟਾਡੀ ਬੱਸ ਲੋੜ ਆ ਦੋ ਚਾਰ ਬੰਦਿਆਂ ਦੀ ਆਂਦੇ ਵੀ ਚੱਲ ਜਿਹੜੇ ਪੈਸੇ ਬਜਦੇ ਹੋ ਆਪਾਂ ਬਚਾ ਕੇ ਇਹਨਾਂ ਦਾ ਤੇ ਲੈਂਟਰ ਆਪਾਂ ਪਵਾ ਦਈਏ ਤੇ ਹੁਣ ਅਸੀਂ ਜਾ ਕੇ ਤੁਹਾਨੂੰ ਦਿਖਾਉਨੇ ਆ ਉੱਥੇ ਵੀ ਕੀ ਸੀਨ ਆ ਭਲਾ ਠੀਕ ਹੈ ਜੀ ਤੇ ਬਾਕੀ ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਸਾਰਾ ਵਲੌਗ ਦਿਖਾਉਨੇ ਲੋ ਜਿਹੜੇ ਆਪਾਂ ਕਹਿ ਰਹੇ ਹਾਂ ਪਿੰਡ 'ਚ ਜਾਣਾ ਉਹ ਅਸੀਂ ਪਿੰਡ 'ਚ ਆ ਗਏ ਆ ਤੇ ਤੁਸੀਂ ਵੇਖ ਸਕਦੇ ਜੀ ਬਾਕੀ ਸੌਦਾ ਜਿਹੜਾ ਵਾ ਲਾਂ ਤੇ ਉਹ ਵੀਰ ਹੋਣੀਆਂ ਜਿਨ੍ਹਾਂ ਨੂੰ ਸਾਰਾ ਪਤਾ ਵਾ ਤੇ ਸਾਡੇ ਨਾਲ ਸਾਥ ਦੇਣਗੇ ਤੇ ਆਪਾਂ ਜੋ ਸੇਵਾ ਸਾਡੇ ਹਿੱਸੇ ਆਉਗੀ ਅਸੀਂ ਜ਼ਰੂਰ ਕਰਾਂਗੇ ਲੋ ਜੀ ਆ ਜਿਹੜਾ ਵਾ ਉਹ ਕਮਰਾ ਜਿਹੜਾ ਆ ਕੀ ਜਿਹੜਾ ਮੀਂਹ ਦੇ ਕਾਰਨ ਨਾ ਜਿਹੜਾ ਇਹ ਛੱਤ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਜੀ ਵੀ ਉਹ ਤੋਂ ਟੁੱਟ ਗਈ ਆ ਆਈ ਦੇਖੋ ਤੇ ਬਾਕੀ ਸੇਵਾਦਾਰ ਵੀਰ ਜਿਹੜੇ ਜਿੰਨੇ ਵੀ ਆ ਸਾਰੇ ਉਹ ਬਾਹਰ ਖਲੋਤੇ ਆ ਤੇ ਸਾਡੇ ਇਹ ਸੇ ਸੇਵਾ ਵੀ ਜਿਹੜਾ ਇਹ ਆ ਇਹਨੂੰ ਛਤ ਨੂੰ ਸਾਰਾ ਇਕੱਲਾ ਢਾਟੂਗੇ ਤੇ ਦੁਬਾਰਾ ਜਿਹੜੀ ਉਹ ਤੇ ਚੱਲ ਸੇਵਾ ਲੱਗ ਜਾਣੀ ਆ ਤੇ ਬਾਕੀ ਵੀ ਨਹੀਂ ਜਿੰਨਾ ਢਟੂਗਾ ਤੇ ਇਹਨਾਂ ਤਾਂ ਹੀ ਦੇਖ ਸਕਦੇ ਜੇ ਵੀ ਜਿਹੜਾ ਵਿਚਾਰਿਆਂ ਦੀ ਰਸੋਈ ਜਿਹੜੀ ਰਸੋਈ ਆ ਉਹ ਕੁਛ ਇਸ ਤਰ੍ਹਾਂ ਦੀ ਆ ਵੀ ਜਿਹੜਾ ਇੰਨਾ ਗਿਣਵਾ ਚੁਣਵਾ ਜਿਹੜਾ ਸਮਾਨ ਆ ਕੋਈ ਐਕਸਟਰਾ ਸਮਾਨ ਨਹੀਂਗਾ ਤੇ ਇੱਕ ਵਿਚਾਰਿਆਂ ਦੀ ਪੇਟੀ ਆ ਤੇ ਇਧਰਲੀ ਵੀ ਛਾਤ ਜਿਹੜੀ ਆ ਉਹ ਵੀ ਕੁਛ ਇਸ ਤਰ੍ਹਾਂ ਦੀ ਆ ਤੇ ਇਥੋਂ ਤਿਲਕਨ ਦਿਆ ਗਮ ਤੇ ਲੋਈ ਜਿਹੜਾ ਇਹ ਜਿਹੜੇ ਦੋ ਜਿਹੜੇ ਕੋਠੇ ਆ ਨਾ ਉਹਨਾਂ ਦੇ ਮਤਾ ਹੁਣਾਂ ਦੇ ਤੇ ਇਹਨਾਂ ਦੇ ਨਾ ਜਿਹੜੀਆਂ ਛੱਤਾਂ ਤੁਹਾਨੂੰ ਦਿਖਾਈਆਂ ਜਿਹੜੀਆਂ ਉਹ ਹੁਣ ਸਾਨੂੰ ਸੇਵਾ ਇਹੋ ਹੀ ਆਈ ਸਾਡੇ ਹਿੱਸੇ ਵੀ ਜਿਹੜਾ ਇਹ ਆਪਾਂ ਛੱਤਾਂ ਜਿਹੜੀਆਂ ਸਾਰੀਆਂ ਢੇਡਣੀਆਂ ਵਾ ਤੇ ਨਵੀਆਂ ਬਾਬਾ ਜੀ ਹਣਾ ਲੋ ਸੇਵਾ ਵਾ ਉਹ ਜਿਹੜੇ ਬੈਠੇ ਪੀਲੀ ਸ਼ਰਟ ਵਾਲੇ ਤੇ ਸਾਰੀ ਸੇਵਾ ਪਾਣੀ ਜਿਹੜਾ ਜੋ ਵੀ ਜਿੰਨਾ ਵੀ ਆਊਗਾ ਕਰਾ ਕੇ ਤੇ ਮੜਕੇ ਜਿਹੜਾ ਪੱਕੇ ਤੌਰ ਤੇ ਜਿਹੜਾ ਪਾਇਆ ਜਾਊਗਾ ਬੇਮਤੀ ਸੀਗੀ ਅਰਦਾਸ ਹੈ ਸੁਸ਼ਾ ਸਾਹ ਵੇਖਿਓ ਹਾਂਜੀ ਆਹ ਵੇਖੋ ਤੇਰੀ ਦੇ ਲਾ ਕੇ ਵੇਖੋ ਪੱਟਿਆਂ ਦੇ ਦੇਖੋ ਵੀ ਦੇਖੋ ਅੱਗੇ ਚਿੜੀ ਚਿੜੀ ਦਾ ਬੱਚਾ ਹੀ ਅੰਦਰ ਤੇ ਚਿੜੀ ਦੇ ਬੱਚੇ ਹੀ ਆ ਵੇਖੋ ਇਹ ਅੰਦਰੋਂ ਕੱਢਣ ਦਾ ਹੈ ਹਾਂਜੀ ਆ ਗਏ ਭਾਈ ਹਾਂ ਵੇਖੋ ਹਾਂ ਆਪਿਆ ਗਏ ਉਹ ਤੇ ਗਏ ਹਾਂਜੀ ਦੁਜਾ ਲਓ ਦੁਜਾ ਦੁਜਾ ਕਿਤੇ ਅੰਡ ਗਏ ਨਾ ਦੇਖ ਨਾ ਕੋਈ ਇਹਨਾਂ ਦਾ ਜਿਹੜਾ ਲੈਣਾ ਇਹ ਉਹ ਟੰਗ ਪਾ ਦੇ ਵੇਖੋ ਬਾਬੇ ਨੇ ਆਵਾਂ ਮੇਲ ਪੜੇ ਇਹਨਾਂ ਨੇ ਪਤਾ ਜੀ ਇਕੱਠੇ ਲੈ ਜਾ ਸਾਰੀ ਰੱਖੋ ਕੋਈ ਗੱਲ ਨਹੀਂ ਮਦਾ ਹੀ ਪੀ ਰਹੇ ਨੇ ਕਿਆ ਕਰ ਮਚਾ ਜਾ ਮੈਂ ਉਹੜੇ ਚਿੜੀ ਦੇ ਬੱਚੇ ਨਾ ਜਿਹੜੇ ਉਹ ਉੱਤੋਂ ਡਿੱਗਣਦਾ ਹੈ ਜਿੱਤਰਾ ਨਾਲੋ ਵੀ ਆਹ ਵਖੋ ਇਹ ਬੋਟ ਤੇ ਹਨ ਤੇ ਹਨ ਤੇ ਹਨ ਇਹ ਕੂਰ ਆ ਗਿਆ ਖੜੇ ਖਲੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਚਲੋ ਮੋਟੇ ਪੈਕੇਟ ਦੋਵੇਂ ਦੋਵੇਂ ਬੱਸ ਗਏ ਹੋਰ ਉਹਦੇ ਵਿੱਚ ਉੜ ਗਿਆ ਯਾ ਝਾਂਗਾ ਦੇਖੋ ਤਿੰਨੇ ਆ ਕਰਨਾ ਜਿਹੜੇ ਚੜੇ ਥੱਲੇ ਕਰੋ ਕੀ ਠੱਗੀ ਨਹੀਂ ਨਹੀਂ ਕੋਈ ਜਪ ਨਹੀਂ ਤੇ ਇਧਰੇ ਕਿਵਾੜੇ ਜਿੰਨੇ ਵੀ ਹਨਾ ਬੱਚੇ ਜਿਹੜੇ ਚੜੀ ਰਹੇ ਉਹ ਵੀਰਣਾ ਨੇ ਸਾਰੇ ਫੜੇ ਗਏ ਆ ਓਏ ਇੱਕ ਹੋਰ ਫੜਨ ਦਾ ਆ ਬਲੇ ਲਵ ਤੂੰ ਤੇ ਬੰਦਾ ਹੀ ਆਪਣਾ ਮੈਂ ਤੇਰਾ ਦੇਖਿਆ ਨਹੀਂ ਹਾਲੋ ਪਪਾ ਤੇ ਜਿਹੜੇ ਚੜੀ ਦੇ ਜਿਹੜੇ ਬੱਚੇ ਆ ਉਹ ਸਾਰੇ ਜਿਹੜੇ ਆ ਨਾ ਉਹ ਤੁਹਾਨੂੰ ਮੈਂ ਦਿਖਾਉਣਾ ਵੀ ਕਿਹੜੀ ਜਗ੍ਹਾ ਤੇ ਚੜੀ ਦੇ ਬੱਚੇ ਦਿੱਤੇ ਸੀ ਆਈ ਆਈ ਸਾਡੇ ਜਿਹੜੀ ਨੇ ਬੱਚੇ ਦਿੱਤੇ ਤੇ ਇਹ ਹੁਣ ਆਲਣੇ ਦੇ ਵਿੱਚ ਰੱਖਣ ਚੱਲੇ ਆ ਸਾਰੇ ਆਨੇ ਹਾਂ ਵੀਰਾਂ ਨੇ ਨਾ ਉਹ ਆਲਣਾ ਬਣਾਇਆ ਵਾ ਬਾਕੀ ਵੇਖੋ ਇਹ ਚੱਲ ਆਰਟੀਫੀਸ਼ੀਅਲ ਹੀ ਆ ਧਿਆਨ ਧਿਆਨ ਵਾਰੀ ਵਾਰੀ ਹਾਉ ਤੇ ਜਿੱਦਾਂ ਤੁਸੀਂ ਵੇਖ ਸਕਦੇ ਜੇ ਵੀ ਜਿਹੜਾ ਆਪਣਾ ਜਿਹੜਾ ਕੰਮ ਆ ਉਹ ਸਾਰਾ ਚੱਲ ਪਿਆ ਵਾ ਸੇਵਾਦਾਰ ਜਿਹੜੇ ਆ ਅੱਧੇ ਉੱਤੇ ਆ ਗਏ ਆ ਤੇ ਅੱਧੇ ਜਿਹੜੇ ਆ ਉਹ ਥੱਲੇ ਆ ਤੇ ਜਿਹੜੀ ਛੱਤ ਆ ਥੋੜਾ ਜਿਹਾ ਧਿਆਨ ਆ ਆ ਜਿਹੜੀ ਚੀਜ਼ ਆ ਨਾ ਕਿਨਾਰੇ ਇੱਥੇ ਵੀ ਧਿਆਨ ਆ ਪੈ ਰੱਖਣਾ ਪਰਲੀ ਸਾਈਡ ਤੇ ਨਹੀਂ ਜਾਣਾ ਇੱਧਰ ਥੋੜਾ ਠੀਕ ਹੈ ਇਹਨੂੰ ਉਪਰ ਆ ਕਰ ਲੋ ਕੋਈ ਹਾਂ ਉਹਨਾਂ ਵਿੱਚੋਂ ਥੱਲੇ ਉਹ ਤੋਂ ਪਿੱਛੋਂ ਕਰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਸਾਬਾ ਕੈਚ ਕਰ ਉਹਨਾਂ ਨੂੰ ਨਹੀਂ ਜਾ ਰਿਹਾ ਕੋਈ ਨਹੀਂ ਕੋਈ ਨਹੀਂ ਕੋਈ ਧਿਆਨ ਧਿਆਨ ਅੱਬਲੇ ਚਲੋ ਜੀ ਉਹ ਕਰ ਦਣਾ ਹੋਇਆ ਹਾਂ ਬੱਲੇ ਆਇਆ ਬੱਚੇ ਵੀਰ ਦੀ ਬੈਡਬਾਲ ਖੇਡਦੇ ਰਹਿ ਲੱਗਦਾ 70 ਤੋਂ ਵੱਡਾ ਇਹ ਬੈਡਬਾਲ ਬਾਪੂ ਦਾ ਖੇਡਦਾ ਨਹੀਂ ਹੁੰਦਾ ਇਹ ਚੱਕਾ ਪਾੜਦਾ ਅੱਛਾ ਲੈ ਚੁੱਕੋ ਹਾਂ ਚੁੱਕੋ ਆਣਾ ਤੇ ਆਣਾ ਆ ਲੋ ਬਾਬਾ ਜੀ ਫੜੋ ਬੱਚੋ ਲੈਓ ਜੀ ਨਾ ਕੋਈ ਚੱਕਰ ਨਹੀਂ ਇਕੱਠੀਆਂ ਜੇ ਵੇ ਇੱਕ ਮਿੰਟ ਕੋਈ ਨਹੀਂ ਕੋਈ ਨਹੀਂ ਚਲੋ ਗੱਦੂ ਤੂੰ ਵੀ ਬਾਹਰ ਤੂੰ ਲੈ ਕੋਈ ਨਹੀਂ ਆ ਤਾ ਬਾਹਰ ਹੀ ਧੱਕ ਦੇ ਅੱਜ ਤਾਂ ਕੱਢੀ ਜਾ ਬਟਾ ਬਾਹਰ ਤੂੰ ਲੋਕ ਨਹੀਂ ਇਹ ਦੇਖਦੇ ਕੋਈ ਗੱਲ ਕੋਈ ਨਹੀਂ ਪਰ ਨਾਲ ਘਟਾਰੀਏ ਲੱਗਦੇ ਆਤੀ ਕਿ ਬਾਅਦ ਪਟਾਈ ਨਹੀਂ ਸਾਡੇ ਬਾਤਾਂ ਨਿਕਲ ਜਾਣ ਕੋਈ ਚੱਕਰ ਨਹੀਂ ਓਏ ਅੱਛਾ ਧਿਆਨ ਨਹੀਂ ਇਹ ਕਹਿ ਰਹੇ ਕੋਈ ਨਹੀਂ ਨਾ ਉਹਨਾਂ ਨੂੰ ਬੜੀ ਲਾਤੀ ਹੋ ਰਹੀ ਸੀ ਤਾਂੀਆਂ ਦੀ ਮੈਂ ਤੁਹਾਨੂੰ ਬਾਤ ਕਰ ਬਟ ਜੀ ਕਾ ਨੂੰ ਪਤਾ ਨਹੀਂ ਸੀ ਤੇ ਪਰ ਵੀ ਕੀ ਹੱਟਾ ਕੋਈ ਨਹੀਂ ਬੜੀ ਲਾਤੀ ਤਾਂ ਹੀ ਕਰ ਗਏ ਜੀ ਸਪੱਸ਼ਟ ਨਾ ਵੀ ਸੇਵਾ ਚੱਲ ਰਹੀ ਆ ਇਧਰ ਸੇਵਾ ਆ ਗਈ ਹੈ ਠੰਡੇ ਦੀ ਇਧਰ ਆਓ ਇਧਰ ਸੇਵਾ ਆ ਗਈ ਠੰਡੇ ਦੀ ਤੇ ਇਧਰ ਜਿਹੜਾ ਠੰਡਾ ਚੱਲ ਰਿਹਾ ਵਾ ਤੇ ਵੀਰ ਭਰਾ ਠੰਡਾ ਪੀ ਕੇ ਤੇ ਹੁਣ ਜਿਹੜੀ ਆ ਛੱਤ ਰਹੀ ਆ ਇੱਕ ਤੁਹਾਨੂੰ ਦਿਖਾਉਨੇ ਆ ਇਹਦੇ ਚ ਜਿਹੜਾ ਸਮਾਨ ਸਾਰਾ ਖਾਲੀ ਹੋ ਗਿਆ ਕੱਲੀ ਪੇਟੀ ਛੱਡ ਕੇ ਤੇ ਸਮਾਨ ਵੀਰ ਨੇ ਅੱਧਾ ਖਾਲੀ ਕਰਤਾ ਹੁਣ ਜਿਹੜੀ ਆ ਜਿਹੜੀ ਛਾਤ ਆ ਨਾ ਇਹ ਦੇੜ ਨਹੀਂ ਹੋਣਾ ਆਪਾਂ ਤੇ ਸੰਗਤਾਂ ਠੰਡਾ ਛੱਕ ਰਹੀਆਂ। ਇਹ ਇਧਰ ਦੀ ਤੁਹਾਨੂੰ ਮਛਤ ਦਿਖਾਦਾ ਵੀ ਜਿਹੜੀ ਇਹ ਆਪਾਂ ਜਿਹੜੀ ਇਹ ਡੇਢਤੀ ਆ। ਤੇ ਹੁਣ ਇਥੇ ਪਊਗਾ ਵਧੀਆ ਛਤ ਪਊਗੀ ਹੁਣ ਇਥੇ। ਵਧੀਆ ਬਾਬਾ ਜੀ ਨਾਲ ਤਾਂ ਸਾਰਾ ਹੀ ਸਮਾਨ ਹੈਗਾ ਜਿੰਨਾ ਵੀ ਸਾਰਾ ਵਲੌਗਿੰਗ ਲਈ ਚਾਹੀਦਾ ਜਾਂ ਜਿੰਨਾ ਵੀ ਸੰਗਤ ਟੈਲੀਵਿਜ਼ਨ ਤੇ ਬਹੁਤ ਵਧੀਆ ਗੱਲ ਬਾਬਾ ਜੀ। ਇੱਕ ਜਰੀਏ ਬਣਨ ਵਾਸਤੇ ਸਭ ਕੁਝ ਸਹੀ ਗੱਲ ਹੈ ਸਭ ਕੁਝ ਸਹੀ ਗੱਲ ਸਹੀ ਗੱਲ ਮੁਸ਼ਾਰਖਾਨ ਬਨੀਆਂ ਨੇ ਹਾਂਜੀ ਬਾਕੀ ਆਪਣੇ ਆ ਸੇਵਾਦਾਰ ਹੈ ਜਿਹੜੇ ਇਹਨਾਂ ਨੇ ਬਹੁਤ ਜਿਆਦਾ ਸੇਵਾ ਕੀਤੀ ਹੈ ਤੁਸੀਂ ਵੀ ਆ ਜੋ ਸੇਵਾਦਾਰ ਹੋ ਇਧਰ ਤੇ ਪਾਸੇ ਆ ਆ ਜੇ ਆਪਣੇ ਸੇਵਾਦਾਰ ਜਿਹੜੇ ਪਾਸੇ ਵੀਡੀਓ ਬਣਾਉਂਦੇ ਉਹਨਾਂ ਨੇ ਬਹੁਤ ਕੀ ਇਹ ਲੋਕਾਂ ਵਾਲੇ ਤੇ ਆ ਇੱਕ ਉਹ ਕੋਠੇ ਚੜਿਆ ਜੀ ਹਾਂਜੀ ਆ ਜੀ ਆਗੇ ਜੀ ਆਗੇ ਬਾਬਾ ਜੀ ਤਾਂ ਜੋ ਤੁਸੀਂ ਹਾਂ ਮੋਲ ਤਾਂ ਚੜ ਅ ਵੀ ਵਧਾਈ ਹੋ ਗਈ ਹੈ ਵਧਾਈ ਹੋ ਗਈ ਸਾਡੇ ਪਤਾ ਮਾਤਾ ਨੂੰ ਵਧਾਈਆਂ ਦੇਂਦਾ ਹੈ ਭੈਣ ਹੈ ਨਾ ਨਾਲ ਖੜੇ ਤੇ ਤੇ ਬਹੁਤ ਪਿਆਰ ਦਿੰਦਾ ਗਾਏ ਉਹ ਉਹ ਵੀਰ ਹੋਣੀ ਨਾ ਆਪਣੇ ਉਹ ਬੜੀ ਦੂਰ ਦੂਰ ਤੱਕ ਸੇਵਾ ਕਰਕੇ ਆਏ ਆ ਬਸ ਉਹ ਕਹਿੰਦੇ ਨਹੀਂ ਆ ਆਪਣੇ ਆਪ ਨੂੰ ਕਹਿੰਦੇ ਨਹੀਂ ਵੀ ਮੈਂ ਸੇਵਾ ਕਰਦਾ ਵਾਂ ਬਸ ਇਹ ਕਹਿੰਦੇ ਕਿ ਸੇਵਾ ਪੇ ਰੱਬ ਕਰਾ ਲਿੰਦਾ ਤੇ ਬਾਕੀ ਸਾਰੇ ਵੀਰ ਭਰਾ ਜਿੰਨੇ ਵੀ ਆ ਉਹ ਵੀ ਤੇਰੇ ਕੋਲ ਸੇਵਾਤ ਲੱਗੇ ਹੁਣ ਜਿਹੜੀ ਇੱਕ ਛੱਤ ਦੇੜਤੀ ਹੁਣ ਆਪਾਂ ਜਿਹੜੀ ਆ ਦੂਜੀ ਛੱਤ ਦੇ ਦੇ ਦਿੰਦੇ ਆ ਉਹੇ ਚ ਦੇ ਦੀ ਉਹ ਇਸ ਪਰ ਲੋ ਜੀ ਉਹ ਬੜੇ ਚੂਚੇ ਚੂਚੇ ਹੀ ਨਹੀਂ ਕਿੰਨੇ ਜੇ ਚਿੜੀ ਦੇ ਚਿੜੀ ਦੇ ਬੱਚੇ ਮੈਨੂੰ ਲੱਗਿਆ ਸੱਪ ਹੁੰਦਾ ਨਹੀਂ ਮੈਂ ਖਾ ਲੈਣੇ ਸੀ ਮੇਰੇ ਧਿਆਨਾ ਵੀਰ ਧਿਆਨਾ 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 ਵਾਹ ਵੀਰ ਆ ਲੈਣਾ ਹੀ ਫੜ ਲਿਆ ਓਏ ਫੇਰਾ ਭਲਾਏ ਉਹ ਲੈ ਲੋ ਫਿਰ ਚੈੱਕ ਕਰਕੇ ਕੀ ਗੱਲ ਹੈ ਇੱਕ ਹੋਰ ਹੈਗਾ ਵੇਖੋ ਮਰਿਆ ਇੱਕ ਮਰਿਆ ਉਹ ਪਹਿਲਾਂ ਤਾਂ ਹੀ ਮਰਿਆ ਵਾ ਵੀਰ ਜੀ ਹੈ ਨਹੀਂ ਹੈ ਨਹੀਂ ਇਧਰ ਵਿਖਾਓ ਵਾਹ ਵੀਰ ਇਹਦੇ ਵਿੱਚ ਵੀ ਮਰੇ ਹੈ ਨਹੀਂ ਭੱਜ ਜੀ ਭੱਜ ਜੀ ਮਿੱਟੀ ਘੜਦੋ ਨਾ ਕਰੀ ਜੀ ਦੀ ਜਾਨ ਆਪਣੇ ਬਚਾਉਣੀ ਹੋਵੇ ਹੈ ਵਾਹ ਇਹ ਉੱਥੇ ਰੱਖਿਆ ਨਾ ਧਿਆਨਾ ਸ਼ਾ ਸ਼ੁਕਰ ਮਾਰਦੇ ਨੇ ਵਾਈ ਗੋੜੋ ਖਚਦੁਕ ਮੇਰੀ ਗਲੋਜੀ ਇਹਨੂੰ ਚਿੰਗੇ ਤਿੰਨ ਆਪਾਂ ਵੀਡੀਓ ਬਣਾਉਣੀ ਫੋੜੋ ਖੇਜੇ ਬਾਬਾ ਜੀ ਚਾਹੀਦੇ ਖੇਤੀ ਖੇਤੀ ਮੱਦੇ ਛਾਲਾ ਵੇ ਵਾਈ ਗਾ ਖੇਤੀ ਉੱਥੇ ਰੱਖ ਲਓ ਜੀ ਇਹ ਜਿਹੜਾ ਹੈ ਨਾ ਧਿਆਨ ਨਾਲ ਧਿਆਨ ਨਾਲ ਛਾਲ ਚੂਲਾ ਮਾਰ ਦੇ ਬੱਲੇ ਲਾ ਬੱਲੇ ਲਾ ਆ ਕੱਲੇ ਨੇ ਮਿੱਟੀ ਸੁੱਟੀ ਏ ਲਾਵਨੇ ਬੱਲੇ ਲਾ ਵੈਰੀ ਗੁੱਡ ਅਸਲ ਜਨਾ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਹੁੰਦਾ ਤਰੀਕਾ ਤੇ ਲਾਭ ਨੂੰ ਬਹੁਤ ਸੋਹਣਾ ਤਰੀਕਾ ਆ ਵੇ ਲੋ ਤਪ ਪਰਦਾ ਨਾਲ ਹੀ ਧੂਕੇ ਲੈ ਹੁੰਦਾ ਤੇ ਸੇਵਾ ਕੰਮ ਤੋਂ ਬਾਅਦ ਜਿਹੜੀ ਆ ਆਪਾਂ ਨੂੰ ਜਿਹੜੀ ਆ ਉਹ ਪਕੌੜਿਆਂ ਦੀ ਸੇਵਾ ਜਿਹੜੀ ਆ ਉਹ ਕਰਤੀ ਸਾਡੀ ਚਲੋ ਪ੍ਰਸ਼ਾਦ ਦੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸ਼ਿਕਾਇਤ ਆ ਜਿਹੜੇ ਸੇਵਾਦਾਰਾਂ ਨੂੰ ਆ ਆਪਣੇ ਜਿਹੜੇ ਜਿੰਨੇ ਸੇਵਾਦਾਰ ਇਹਨਾਂ ਨੂੰ ਜਲ ਤੇ ਨਾਲੇ ਅਕੌੜੇ ਤੇ ਲਾਗੇ ਘਰ ਹੀ ਇਧਰ ਪ੍ਰੋਗਰਾਮ ਚੱਲੰਦਿਆ ਸੀ ਆਪਾਂ ਸਵੀਰਦੇ ਸੋਚਦੇ ਪਏ ਵੀ ਜਿਹੜੇ ਸੇਵਾਦਾਰ ਆਉਣੇ ਆ ਹਾਂ ਵੀ ਛੱਡ ਕੋ ਪ੍ਰਬੰਧ ਨਹੀਂ ਇਹਨਾਂ ਦੇ ਲੰਗਰ ਕਿੱਦਾਂ ਛਕਾਉਣਾ ਵਾ ਹਾਂ ਮਹਾਰਾਜ ਨੂੰ ਨਹੀਂ ਪਤਾ ਸੀ ਇੱਥੇ ਪਿੰਡ ਜਾ ਕੇ ਪਤਾ ਲੱਗਾ ਕਿ ਅੱਜ ਹੀ ਇਹ ਮੈਂਬਰ ਬਣੇ ਨੇ ਸਰਪ ਸੰਪਤੀ ਨਾਲ ਹਾਂ ਸਹੀ ਗੱਲ ਜੀ ਕਾਇਤ ਨੇ ਬਣਾਇਆ ਤੇ ਇਹ ਚਾਹ ਪਾਣੀ ਅਸੀਂ ਉਹ ਵੀਰ ਜੀ ਦੇ ਘਰੇ ਛਕਦੇ ਪਏ ਵੀਰ ਰੋਬਨ ਉਹਦੇ ਵੱਡੇ ਭਰਾ ਦੇ ਹਾਂ ਜੀ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਾਡਾ ਮਹਾਰਾਜ ਨੇ ਗੁਰਨਾਣ ਸਿੰਘ ਨੇ ਲੰਗਰ ਪਾਣੀ ਇੱਧਰ ਕਰਤਾ ਅੱਜ ਹਾਂ ਜੀ ਹਾਂ ਜੀ ਇਹ ਰੱਬ ਦੇ ਰੰਗ ਹੀ ਆ ਜੀ ਰੱਬ ਦੇ ਰੰਗ ਹੀ ਆ ਪਰ ਸਾਤੇ ਉਹ ਤੋਂ ਬਾਅਦ ਜਿਹੜੀ ਸੇਵਾ ਨਾ ਉਹ ਮਾਰਾ ਇਹਨੇ ਆਪਣੇ ਤੋਂ ਬਹੁਤ ਵਧੀਆ ਜਿਹੜੀ ਆ ਨਭਾਤੀ ਅਹੀਂ ਪੂਰੀ ਵਧੀਆ ਬੜੀ ਕਿਰਪਾ ਕੀਤੀ ਤੇ ਮਾਰਾ ਇਹਨੇ ਬਹੁਤ ਕਿਰਪਾ ਕੀਤੀ ਚਲੋ ਉਹਨਾਂ ਨੇ ਵਿਚਾਰਿਆਂ ਨੇ ਜਿੰਨੇ ਜੋ ਹੈਗੇ ਸੀ ਉਹਨਾਂ ਦੇ ਘਰੇ ਭਾਂਡੇ ਜਿੰਨੇ ਹੈਗੇ ਵਿਚਾਰਿਆਂ ਨੇ ਸਾਨੂੰ ਲੱਸੀ ਪਿਆਈ ਤੇ ਅਹੀਂ ਹੁਣ ਜਿਹੜਾ ਉਹਨਾਂ ਦੇ ਬਾਬਿਆਂ ਤੋਂ ਛੁੱਟੀ ਲੈ ਕੇ ਵੀ ਸਾਨੂੰ ਛੁੱਟੀ ਦੇ ਦੋ ਅਹੀਂ ਹੁਣ ਕੰਮਕਾਰ ਜਾਣਾ ਉਹ ਵੀ ਇੰਨਾ ਸਾਡੀ ਰੂਹ ਖੁਸ਼ ਕੀਤੀ ਉਹਨਾਂ ਨੇ ਸਾਨੂੰ ਇੰਨਾ ਕ ਐਪਰੀਸ਼ੀਏਟ ਕੀਤਾ ਨਾ ਉਹਨਾਂ ਨੇ ਪੀਛਾ ਡਾ ਦਿਨ ਕਰਦਾ ਸੀ ਵੀ ਨਹੀਂ ਲੱਗੇ ਰਹੀਏ ਪਰ ਸਾਗਰ ਵੀਰ ਨੂੰ ਚਲੋ ਕੰਮ ਪੈ ਗਿਆ ਸੀ ਘਰੇ ਫੋਨ ਤੇ ਫੋਨ ਆਉਂਦੇ ਨੇ ਤਕਰੀਬਨ ਵਹੀ ਗਿਆ ਹੈ ਤਕਰੀਬਨ ਵਹੀ ਗਿਆ ਹੈ ਥੋੜਾ ਵੱਲ 10-15 ਮਿੰਟਾਂ ਦਾ ਹੋ ਗਿਆ ਸਿਰਫ ਤੇ ਸਿਰਫ ਉਤੋਂ ਅਮਰੀਕਨ ਲਾ ਗਿਣਤੀ ਦੀਆਂ ਟੈਲਾਂ ਰਹਿ ਗਈਆਂ ਸੀ ਬਸ ਉਹ ਵੀ ਉਹ ਵੀਰਾਂ ਨੇ ਕਿਹਾ ਵੀ ਨਹੀਂ ਅਸੀਂ ਆਪੇ ਕਰ ਦੇਣੀ ਆ ਤੁਸੀਂ ਜਾਓ ਤੇ ਫੇਰ ਮਿਲਾਂਗੇ ਆਪਾਂ ਤੇ ਮਹਾਰਾਜ ਚਲੋ ਆਪਾਂ ਨੂੰ ਫੇਰ ਮਿਲਾਵੇ ਕਿਉਂਕਿ ਬੰਦੇ ਬਹੁਤ ਹੀ ਵਧੀਆ ਸੀ ਤੇ ਹੱਸਦੇ ਖੇੜਦੇ ਆਂ ਸੇਵਾ ਕਰਤੀ ਤੇ ਸਾਨੂੰ ਵੀ ਚੰਗਾ ਲੱਗਾ ਤੇ ਬਹੁਤ ਵਧੀਆ ਸੀ ਮੈਂ ਨਾ ਵੀ ਹੁਣ ਹੀ ਉਥੋਂ ਸਿੱਧਾ ਹੀ ਜਾ ਰਹੇ ਆ ਘਰੇ ਤੇ ਘਰੇ ਜਾ ਕੇ ਨਹਾ ਧੋ ਲਈ ਆ ਹੱਥੋ ਸਲਿਪੜੇ ਆ ਤੇ ਅਸੀਂ ਨਾ ਉਤੋਂ ਬਾਅਦ ਬਾਜ਼ਾਰ ਆਏ ਆ ਤੇ ਵੀਰ ਤਾਂ ਬੌਂਸਰੀ ਵੀ ਜਾ ਕੇ ਖਾਊਗਾ ਚਿੜੀ ਦੀ ਚਿੜੀ ਦੀ ਇਹ ਹੁਣ ਵੀਰ ਬੌਂਸਰੀ ਵੀ ਜਾਣ ਲਗਾ ਇੱਛਾ <laughs> ਲੱਗਾ ਯਾਰ ਬਹੁਤ ਵਧੀਆ ਯਾਰ ਬਹੁਤ ਵਧੀਆ ਬਹੁਤ ਵਧੀਆ ਬੜੀ ਕਲਾਕਾਰੀ ਪਤਾ ਕਿਉਂ ਸਾਡੇ ਤੋਂ ਨਹੀਂ ਚੱਲਦੀ ਇਹ ਕਿੱਦਾਂ ਬਾਈ ਇਹ ਤਾਂ ਨਹੀਂ ਜਾ ਰਿਹਾ ਨਹੀਂ ਭਾਈ ਜੋ ਅਗਰ ਸ਼ੌਕ ਰੱਖਣਾ ਚਾਹੇਗਾ ਤੂੰ ਬਜਾਏ ਕੋਈ ਵੀ ਚੀਜ਼ ਹੋ ਸ਼ੌਕ ਉੱਪਰ ਹੈ ਅਜਾ ਨਾ ਤੁਸੀਂ ਜਾਓ ਇਹ ਤਾਂ ਗੱਲ ਹੈਗੀ ਹੈ ਕੋਲੋਂ ਬਾਜਰੂ ਮਾਈ ਨਾ ਫੂ ਵੀ ਵਧੀਆ ਦਿੰਦੀ ਹੈ ਸ਼ੌਕ ਹੋਣਾ ਚਾਹੀਦਾ ਦਿਨ ਮੇਂ ਸ਼ੌਕ ਹੋਣਾ ਚਾਹੀਦਾ ਸ਼ੌਕ ਹੋਣਾ ਚਾਹੀਦਾ ਵਾ ਹਰੇਕ ਚੀਜ਼ ਦਾ ਸ਼ੌਕ ਹੋਣਾ ਚਾਹੀਦਾ ਵਾ ਠੀਕ ਹੈ ਭਈਆ ਓਕੇ ਜੀ ਤੇ ਉਤੋ ਬਾਅਦ ਅਸੀਂ ਜਿਹੜਾ ਬਾਜ਼ਾਰੋਂ ਅਸੀਂ ਘੁੰਮਦੇ ਫਿਰਦੇ ਆਉਂਦੇ ਹਾਂ ਤੇ ਰਾਹ 'ਚ ਫਿਰ ਉਹ ਪਾਉ ਮਿਲ ਪਿਆ ਬਾਂਸਰੀ ਵਾਲਾ ਕਿੰਡੀ ਸੋਹਣੀਆਂ ਨੇ ਕਿੰਨੀ ਕਲਾਕਾਰੀ ਹੁੰਦੀ ਹੈ ਜਾਨਾ ਤੇ ਅੰਦਾ ਵੀ ਇੱਕ ਜਿਹੜਾ ਜਨੂਨ ਹੋਣਾ ਚਾਹੀਦਾ ਵਾ ਸ਼ੌਂਕ ਹੋਣਾ ਚਾਹੀਦਾ ਵਾ ਕੰਮ ਸਾਰੇ ਵਧੀਆ ਹੀ ਹੁੰਦੇ ਆ ਤੇ ਇਹ ਤੋਂ ਐਗਜ਼ਾਮਪਲ ਇਹ ਮਿਲੀ ਕਿ ਹਿੰਮਤ ਨਾ ਹਾਰੋ ਕਦੀ ਵੀ ਤੇ ਜਿਹੜਾ ਕੰਮ ਆਪਣੇ ਸ਼ੌਂਕ ਨਾਲ ਜਿਹੜਾ ਤੁਸੀਂ ਕਰੰਦਾ ਜੀ ਉਹ ਤੁਸੀਂ ਕਰਦੇ ਰਹੋ ਤੇ ਇੱਕ ਦਿਨਾਂ 'ਚ ਕਿਤੇ ਜਾ ਕੇ ਤੇ ਤਰੱਕੀ ਮਿਲੂਗੀ ਆਪਾਂ ਨੂੰ ਤੇ ਹੁਣ ਸਾਡੀ ਸਲਾਹ ਬਣੀ ਸੀ ਵੀ ਇਕ ਰਣਾ ਪਿੰਡੋਂ ਹੋਈ ਏ ਤੇ ਦਾਦੀ ਦਾਦੇ ਦਾ ਪਤਾ ਲੱਗਈ ਏ ਤੇ ਮੈਂ ਇਨੀ ਗੱਲ ਕਹੀ ਸੀ ਤੇ ਸਾਗਰ ਵੀਰ ਜਿਹੜਾ ਮੇਰੇ ਲਾਗੇ ਖੜਾ ਤਾ ਇਹ ਕਹਿੰਦਾ ਵੀ ਮੈਂ ਵੀ ਵੇਲਾ ਵਾਂ ਤੇ ਲਵ ਕਹਿੰਦਾ ਮੈਂ ਵੀ ਵੇਲਾ ਵਾਂ ਆਂਦਾ ਚਲੋ ਚਲੀਏ ਪਿੰਡ ਦੇ ਤੇ ਹੁਣ ਅਸੀਂ ਚੱਲੇ ਆਂ ਸਿੱਧਾ ਆਈ ਸਾਡੇ ਪਿੰਡ ਠੱਠੀ ਜੈਮਲ ਸਿੰਘ ਚਲੋ ਜੀ ਇਹਨਾਂ ਨੂੰ ਮੈਂ ਦਿਖਾਉਂਦਿਆਂ ਵਾਂ ਵੀ ਜਿਹੜਾ ਸਾਡੇ ਪਿੰਡ ਨੂੰ ਜਿਹੜਾ ਜਾਣਦਾ ਰਾਹ ਇਹ ਆ ਗਏ ਆਂ ਪਾ ਮਰਕੋੜ ਬਾਜ਼ਾਰ ਦੇ ਵਿੱਚ ਤੇ ਇੱਥੋਂ ਇਹ ਖਾ ਰਹੇ ਆਂ ਅਮਰੂਦ ਤੇ ਸ਼ਹਿਰ ਇਹਨਾਂ ਨੇ ਕਦੀ ਅਮਰੂਦ ਨਹੀਂ ਖਾਦੇ ਤੇ ਅੱਜ ਜਾਣ ਵਧ ਕੇ ਇਥੋਂ ਅਮਰੂਦ ਖਾਣ ਲੱਗੇ ਵੀ ਅਸੀਂ ਅਮਰੂਦ ਖ ਇਹ ਖਾ ਇਹ ਤੇ ਉਤਰਾਂ ਦੇ ਘਰ ਦੇ ਮਰੂਦ ਵੀ ਹੈਗੇ ਆ ਤੇ ਬੀਬੀ ਪਾਪ ਲਈ ਆਪਾਂ ਕੇਲੇ ਲੈ ਲਿਆ ਹੋਰ ਕੋਲ ਲੈ ਲਿਆ ਨਾਲ ਆਂਬ ਬੰਬੀ ਇਹ ਰਿਜੀਲਾ ਆ ਵੀ ਚੀਰਸ ਆ ਆ ਵੀ ਫਿਰ ਹੁਣ ਆ ਵੀਡੀਓ ਬਣਾ ਲੀਏ ਤੇ ਲੋ ਜਿਹੜਾ ਆਪਣਾ ਪਿੰਡ ਆ ਇਹ ਹੋ ਚੁੱਕਾ ਆ ਸਟਾਰਟ ਤੇ ਜਿਹੜੀ ਨਹਿਰ ਜਿਹੜੀ ਦਿਖਾਉਣੀ ਸੀ ਇਹਨਾਂ ਨੂੰ ਆ ਦੁੱਦੀ ਨਹਿਰ ਇਹ ਦੋ ਦੋ ਨੰਬਰ ਵਾਲੀ ਨਹਿਰ ਆ ਗਈ ਪਹਿਲਾਂ ਕਹੀ ਨਾ ਉਹ ਵੇਲਾ ਭਰੀ ਪਈ ਨਾ ਪੂਰੀ ਵੇ ਉਲੀ ਆੜੇ ਪਿੰਡ ਦੀ ਨਹਿਰ ਵੇਖ ਲੋ ਇਧਰ ਵੇ ਇਧਰ ਵੇ ਫੁੱਲ ਨਹੀਂ ਭਰੀ ਇਹਨਾਂ ਦਿਨਾਂ 'ਚ ਇਹ ਛੱਡ ਛੁੱਟ ਦਿੰਦੇ ਨਾ ਹਰ ਤੇ ਇਹ ਜਾਂਦੀ ਵੈਸੇ ਸਿੱਧੀ ਪਾਕਿਸਤਾਨ ਨੂੰ ਇਧਰੋਂ ਆਉਂਦੀ ਹੈ ਤੇ ਆਹ ਸਿੱਧੀ ਇਹ ਪਾਕਿਸਤਾਨ ਚਲ ਜਾਂਦੀ ਹੈ ਤੇ ਲੋ ਜੀ ਉਤੋਂ ਬਾਅਦ ਆਪਾਂ ਆ ਗਏ ਆ ਜੀ ਗੁਰਦੁਆਰਾ ਸਿੱਧਾ ਹੀ ਪਿੰਡ ਦਾ ਗੁਰਦੁਆਰਾ ਸਾਹਿਬ ਬਾਬਾ ਰਾਮਸਾਲੂ ਤੇ ਇਹ ਵੀਰ ਦੋਵੇਂ ਜਿਹੜੇ ਆਪਣੇ ਸਾਗਰ ਤੇ ਕਲਵ ਇਹ ਆਏ ਆ ਪਹਿਲੀ ਵਾਰੀ ਤੇ ਪਹਿਲੀ ਵਾਰੀ ਮੈਂ ਲੈ ਕੇ ਆਇਆ ਇਹਨਾਂ ਨੂੰ ਆਪਣੇ ਪਿੰਡਾਂ ਅੱਜੇ ਕਰੇ ਜਾਣਾ ਵਾ ਪਹਿਲਾਂ ਹੀ ਸਿੱਧਾ ਗੁਰਦੁਆਰਾ ਸਾਹਿਬ ਆਗੇ ਇੱਥੇ ਜਦੋਂ ਮੇਲਾ ਲੱਗਦਾ ਨਾ ਉਹ 1 ਅਕਤੂਬਰ ਚ ਆ ਹੁਣ ਗਾਂਜ ਅਕਤੂਬਰ ਚ ਮੇਲਾ ਲੱਗਣਾ ਆ ਸਾਰਾ ਬੜਾ ਸਾਰਾ ਭਰਿਆ ਹੁੰਦਾ ਕਿ ਬੜੀ ਦੂਰੋਂ ਦੂਰੋਂ ਸੰਗਤਾਂ ਆਉਨੀਆਂ ਤੇ ਤਿੰਨ ਮਰ ਮਾਲ ਦਿਨਾ ਘੜੀ ਕਿਨੂੰ ਠੀਕ ਆ ਮੈਂ ਮੱਥਾ ਟੇਕ ਆਵਾ ਆਏ ਮਿੱਤਰੋ ਫਿਰ ਆਪਣੇ ਵੀਰ ਭਰਾ ਜਿਹੜੇ ਆ ਬਹੁਤ ਖੁਸ਼ ਹੋਏ ਆ ਪਿੰਡ ਦੀ ਲਾਈਫ ਜੀ ਕੇ ਤੂੰ ਤਾਂ ਪਹਿਲਾਂ ਹੀ ਪਿੰਡ ਚ ਰਹਿਣਾ ਵੇ ਬੀਬੀ ਕੀ ਹਾਲ ਤੁਹਾਡੇ ਕਹੋ ਕਹ ਵਧੀਆ ਮੈਂ ਮੈਂ ਬਸ਼ਰਾ ਤੁਹਾਡਾ ਕੀ ਹਾਲ ਹੈ ਇਹ ਭਰਾ ਤੁਹਾਡਾ ਪਿੰਡ ਦਾ ਹੈ ਪੁਰਾਣਾ ਪਿੰਡ ਦਾ ਮੈਂ ਤੁਹਾਨੂੰ ਪੁੱਛਦਾ ਤੁਹਾਡਾ ਕੀ ਹਾਲ ਹੈ ਤੁਸੀਂ ਕਹੋ ਵਧੀਆ ਮੜਾ ਸੋਹਣਾ ਅੱਛਾ ਬਿੱਬੀਆਂ ਦੀ ਦਇਆ ਆ ਗਿਆ ਮੇਰਾ ਅੱਗੇ ਮੜਾ ਸੋਹਣਾ ਸਾਡਾ ਤੇ ਅੱਗੇ ਅੱਗੇ ਤੁਸੀਂ ਸੁਣਾ ਮਾਰਦਾ ਹਾਂ ਵਾਤ ਵਾਤ ਦੀਦੀ ਬੀਬੀ ਦਾ ਆ ਗਈ ਜਾਂਚ ਮੇਰੇ ਤਾਂ ਗਲਤ ਹੋਣਾ ਤੇ ਲੋ ਜੀ ਬੀਬੀ ਨੂੰ ਮਿਲ ਕੇ ਹੁਣ ਅਸੀਂ ਪੁੱਛਿਆ ਵੀ ਪਾਪਾ ਕਿੱਥੇ ਆ ਤੇ ਪਾਪਾ ਹੀ ਗਏ ਆ ਖੇਤ ਨੂੰ ਤੇ ਅਸੀਂ ਹੁਣ ਪਾਪਾ ਜੀ ਨੂੰ ਦੱਬ ਤੇ ਲਪਾਉਂਦੇ ਹੁਣ ਚੱਲੇ ਆ ਸਿੱਧਾ ਹੀ ਖੇਤ ਤੇ ਇਹ ਮੁੰਡੇ ਆਦੇ ਆ ਵੀ ਨਾਲੇ ਅਸੀਂ ਵੇਖਣਾ ਵਾ ਕਿ ਤੁਹਾਡਾ ਸਾਰਾ ਪਿੰਡ ਤੇ ਨਾਲੇ ਇਹਨਾਂ ਨੂੰ ਮੈਂ ਗੱਡੀ ਤੇ ਹੁਣ ਮੈਂ ਘੁਮਾਰਿਆ ਆਂ ਆਪਦਾ ਪਿੰਡ ਹੁਣ ਆਦਰ ਸਿੱਧੇ ਆਪਣੇ ਖੇਤ ਪੈਂਦੇ ਆ ਤੇ ਇੱਥੇ ਨਾ ਵੀ ਆਪਣਾ ਘਰ ਆ ਅਗਲੇ ਪਾਸੇ ਵੀ ਆ ਆਪਣਾ ਹਾਊਸ ਇੱਥੇ ਲਾ ਗੱਡੀ ਇੱਥੇ ਹੀ ਗੱਡੀ ਲਾਉਣੀ ਪੈਣੀ ਕਿਉਂਕਿ ਅਗਲੇ ਆ ਦੂਰ ਤੁਰ ਕੇ ਜਾਣਾ ਪੈਣਾ ਤੇ ਆ ਘਰ ਆ ਘਰ ਜਾਟਾ ਸਾਗਾ ਯਾਰ ਅਗਰੇ ਤੋਂ ਮੋੜਾਂ ਚੋਕਾਂ ਨੂੰ ਫਿਲਾਈਆਂ ਚੋਕਾਂ ਤੇ ਚੋਕਾਂ ਲੱਗ ਜਾਏ ਨੂੰ ਚੋਕ ਮੈਂ ਲੱਭ ਜੂ ਮੈਨੂੰ ਥੋੜੂਗਾ ਆ ਤੇਰਾ ਹੀ ਸਾਗਰ ਦੀ ਜੁੱਤੀ ਮਹਿੰਗੀ ਆ ਡੇਰੀ ਗੱਲ ਉਹ ਵੈਰੀ ਗੱਡਾ ਬੱਲੇ ਓਏ ਓਏ ਹੋਏ ਛੜਦੇ ਛੜਦੇ ਦੂਰ ਬੜੀ ਛੜਦੇ ਦੂਰ ਬੜੀ ਉਹ ਜਿਆਦਾ ਚੱਕੜੀਆਂ ਕਿੱਡੇ ਖੁਸ਼ ਹੋਏ ਮੁੰਡੇ ਹੈ ਪਿੰਡ ਵੇਖ ਕੇ ਤੇ ਅਸੀਂ ਹੁਣ ਸਿੱਧਾ ਆਈ ਨਾ ਤੁਰ ਕੇ ਜਾਂਦੇ ਵੈਸੇ ਹੈ ਕਰੇ ਥੋੜਾ ਜਿਹਾ ਇਹੀ ਗੱਲਾ ਪਰ ਅਸੀਂ ਗੱਡੀ ਨਹੀਂ ਲੈ ਗਏ ਕਿ ਚੱਲ ਤੁਰ ਕੇ ਚੱਲਦੇ ਅੱਜ ਤੇ ਆ ਸਿੱਧਾ ਹੀ ਪਹੇ ਜਾਂਦੇ ਜੇ ਵੇਖ ਸਕਦੇ ਤੁਸੀਂ ਉਧਰਲੇ ਪਾਸਿਓਂ ਪੱਠੇ ਲੈ ਕੇ ਆਉਂਦਾ ਜੀ ਜੀ ਜਿਹੜੇ ਪਾਪਾ ਜੀ ਆਉ ਆਪ ਨੂੰ ਰਾਹ ਹੀ ਮਿਲ ਗਈ ਸੌਰੀ ਵੀਡੀਓ ਨਹੀਂ ਬਣੀ ਕਿਉਂਕਿ ਅਸੀਂ ਮਿਲਣ ਦਾ ਪਿਆ ਤੇ ਪਾਪਾ ਜੀ ਜਾਂਦੇ ਵੀ ਮਿੰਟੋ ਮਿੰਟ ਵੇਖ ਕੇ ਤੇ ਵਾਪਸ ਆ ਜੂ ਹੁਣ ਅਸੀਂ ਦਾ ਪਾਕਿਸਤਾਨ ਦੀਆਂ ਤਾਰੇ ਵੇਖਣ ਚੱਲੇ ਚਲੋ ਜੀ ਆ ਹਰਮਨ ਆਪਣੇ ਚਾਚੇ ਦਾ ਮੁੰਡਾ ਤੇ ਇਹ ਕਹਿੰਦਾ ਕਿ ਮੈਂ ਤੁਹਾਨੂੰ ਪਾਕਿਸਤਾਨ ਦੇ ਲਾਗੂ ਜਹੂਗੇ ਤੇ ਫਿਰ ਮੋੜ ਲਿਆਉਣਾ ਕਹੋਈ ਗਾਂ ਤੇ ਜਾਣ ਨਹੀਂ ਦੇਣਾ ਹਾਂ ਤੇ ਅਸੀਂ ਹਣ ਜਾ ਰਹੇ ਹਾਂ ਬਿਲਕੁਲ ਤਾਰ ਦੇ ਲਾਗੇ ਤੇ ਤੁਹਾਨੂੰ ਵੀ ਦਿਖਾਉਨੇ ਆ ਜਿਹੜਾ ਪਾਇ ਤਨ ਦਿਖਾਉਨੇ ਹਣਾ ਮੈਂ ਉਹ ਬਿਲਕੁਲ ਸਿੱਧਾ ਯਾਕੋ ਅਗਲੇ ਪਾਸੇ ਤਾਰ ਆ ਗਈ ਆ ਚਲੋ ਜੀ ਆਓ ਆਪਣੇ ਪਾਪਾਈ ਨੂੰ ਅਸੀਂ ਮਿਲ ਲਈ ਤੇ ਉਹਨਾਂ ਨੇ ਹਾਨੂੰ ਗਾੜੀਆਂ ਮਾਝਾ ਪਾਇਆ ਵਾ ਸਿਓ ਬਣਾਇਆ ਮੇਰੀ ਬੈਟਿੰਗ ਕਰਨ ਨਾਲ ਬੀਬੀ ਜਿਹੜਾ ਬੈਡਬਾਲ ਖੇਡਣ ਲਿਆ ਵਾ ਮੁੰਡੇ ਬੈਡਬਾਲ ਖੇਡਣਦੇ ਪਿੰਡ ਆਣ ਕੇ ਵੇਲੋ ਹੈ ਉਚਾਲ ਆ ਚਲੀਏ ਉਹਨੇ ਬੋਲ ਗਵਾਤੀ ਜੀ ਨਿਆਣਿਆਂ ਦੀ ਉਹ ਨਿਆਣੇ ਦੇ ਨਾਲ ਜਾ ਕੇ ਹੁਣ ਬੋਲ ਦਮਾਉਣ ਲੱਗਾ ਜੀ ਮੈਂ ਭਲਾ ਹਾਂ ਮੈਂ ਇਸੇ ਪਿੰਡ ਦਾ ਹੀ ਆ ਜਿਹੜਾ ਇਥੋਂ ਗਿਆ ਏ ਉਹਦਾ ਮੁੰਡਾ ਏ ਇਹ ਮੇਰੀ ਦਾਦੀ ਜੀ ਠੀਕ ਆ ਆ ਗਿਆ ਆ ਮੁੰਡਾ ਨਹੀਂ ਸ਼ਰਮਾਉਂਦਾ ਨਾਂ ਕੀ ਤੇਰਾ ਨਾਂ ਦੱਸ ਕੰਨਵੀਰ ਹੈ ਕੰਨਵੀਰ ਤਨਵੀਰ ਤੇ ਤੇਰਾ ਏਕਮ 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 ਵੀਰ ਸਿੰਘ ਤੇਰੀ ਦੀਪ ਏਕਮ ਦੀਪ ਤੇਰਾ ਨਾਂ ਕੀ ਜਸਕਰਨ ਜਸਕਰਨ ਸੁਖਪਾਲ ਸੁਖਪਾਲ ਆ ਵੀ ਉਹ ਰਾਣੀ ਤੇ ਆ ਇਹਦਾ ਅਬੀ ਜੋਤ ਦਾ ਘਰ ਕਿਥੇ ਇੱਥੇ ਲੱਗ ਗਈ ਆ ਮੇਰਾ ਮੇਰਾ ਦੁਕਾਨ ਦੇ ਸਾਹਮਣੇ ਅੱਛਾ ਅੱਛਾ ਵਾਡੇ ਨੂੰ ਕਰਨਾ ਚਲੋ ਠੀਕ ਆ ਹਰ ਮੁੜੇ ਤੁਹਾਨੂੰ ਵਧੀਆ ਲੱਗਾ ਮਿਲ ਕੇ ਐਂ ਕਰ ਦੋ ਇੱਕ ਵਾਰ ਆ ਬੱਲੇ ਤੇ ਲੋ ਜੀ ਆਪਾਂ ਹੁਣ ਪਿੰਡ ਤੋਂ ਜਿਹੜਾ ਵਾ ਉਹ ਸਿੱਧਾ ਆਈ ਹੁਣ ਆਪਾਂ ਚੱਲੇ ਆ ਘਰੇ ਤੇ ਵਾਵਾ ਲੇਟ ਹੋ ਗਿਆ ਕੰਮ ਤੇ ਨਿਹਰਾ ਹੋਇਆ ਨਾ ਸਾਨੂੰ ਲੱਗਦਾ ਤੇ ਬਾਕੀ ਅਸੀਂ ਹੌਲੀ ਹੌਲੀ ਗੱਡੀ ਚ ਲਾ ਕੇ ਹੁਣ ਸਿੱਧਾ ਹੀ ਪਹੁੰਚ ਜਾਣਾ ਅਸੀਂ ਘਰੇ ਲੋ ਜੀ ਉਸ ਤੋਂ ਬਾਅਦ ਆ ਗਏ ਆ ਆਪਾਂ ਸਿੱਧਾ ਹੀ ਘਰੇ ਤੇ ਇਹ ਹੀ ਆਪਣਾ ਇਹਦਾ ਵਲੌਗ ਚੰਗਾ ਲੱਗਾ ਤੇ ਲਾਈਕ ਮਾਰ ਦਿਓ ਸਬਸਕ੍ਰਾਈਬ ਕਰ ਲਿਓ ਚੰਗਾ ਜੀ ਬਾਏ ਬਾਏ ਸਤਿ ਸ੍ਰੀ ਅਕਾਲ ਮਿਲਦੇ ਆ ਆਪਾਂ ਅਗਲੇ ਵਲੌਗ ਚ